ਤੁਹਾਨੂੰ ਦੱਸਿਆ ਕਿ ਡਿਊਟੀ ਇੱਕ ਤਾਂ ਇੰਪਾਰਸ਼ਲ ਹੋਵੇ। ਇੰਪਾਰਸ਼ਲ ਜਿਹੜਾ ਹੈਗਾ, ਆਪਾਂ ਕਿਵੇਂ ਰਹਿ ਸਕਦੇ ਆ? ਆਪਾਂ ਕਿਸੇ ਵੀ ਪੋਲੀਟੀਕਲ ਪਾਰਟੀ ਜਾਂ ਕਿਸੇ ਵੀ ਪਾਰਟਿਕੂਲਰ ਕੈਂਡੀਡੇਟ ਨੂੰ ਕੋਈ ਫੇਵਰ ਨਹੀਂ ਦੇਣੀ, ਠੀਕ ਹੈ? ਸੋ ਇਹ ਇੱਕ ਇੰਪਾਰਸ਼ੈਲਿਟੀ ਇਦਾਂ ਕੀਤੀ ਜਾਂਦੀ ਹੈ ਕਿ ਜੋ ਆਪਣੇ ਰੂਲਸ ਨੇ, ਉਹ ਸਾਰਿਆਂ ਵਾਸਤੇ ਬਰਾਬਰ ਹੈ। ਕਿਸੇ ਵੀ ਪਾਰਟੀ ਦਾ ਕੋਈ ਵੀ ਜਿਹੜਾ ਹੈਗਾ ਕੋਈ ਨੇਤਾ ਹੈ ਜਾਂ ਕੋਈ ਰਿਪਰੈਜ਼ੈਂਟੇਟਿਵ ਹੈ, ਉਹ ਸਾਰਿਆਂ ਵਾਸਤੇ ਬਰਾਬਰ ਰੂਲਸ ਰੱਖਣੇ ਆ, ਠੀਕ ਹੈ? ਡਿਊਟੀ ਜਿਹੜੀ ਹੈ ਬਹਾਦਰੀ ਨਾਲ ਕਰਨੀ ਹੈ, ਠੀਕ ਹੈ? ਬਹਾਦਰੀ ਹੈ ਕਿ ਉਹਦੇ 'ਚ ਸਮਝਦਾਰੀ ਵੀ ਹੋਵੇ। ਜੇ ਕੋਈ ਬੰਦਾ ਗਲਤ ਕੰਮ ਕਰਦਾ ਹੈ, ਉਹ ਕਿਸੇ ਵੀ ਪਾਰਟੀ ਦਾ ਹੋਵੇ, ਆਪਾਂ ਉਹਨੂੰ ਰੋਕਣਾ ਹੈ, ਠੀਕ ਹੈ? ਤੇ ਜਿਵੇਂ ਮੈਡਮ ਨੇ ਦੱਸਿਆ ਕਿ ਗਨਮੈਨ ਹੈ ਜੇ ਕਿਸੇ ਦਾ, ਉਹ ਅੰਦਰ ਨਹੀਂ ਜਾਏਗਾ, ਠੀਕ ਹੈ ਨਾ? ਕਿਉਂਕਿ ਉਹਦੇ ਨਾਲ ਲੋਕਾਂ ਤੇ ਕਈ ਵਾਰੀ ਜਿਹੜਾ ਹੈਗਾ ਡੋਮੀਨੇਟਿੰਗ ਇਫੈਕਟ ਪੈਂਦਾ ਹੈ। ਕੋਈ ਵੀ ਪੋਲੀਟੀਕਲ ਪਾਰਟੀ ਦਾ ਕੋਈ ਏਜੰਟ ਹੈ ਜਾਂ ਕੋਈ ਲੀਡਰ ਹੈ, ਉਹ ਪੋਲਿੰਗ ਸਟੇਸ਼ਨ ਦੇ ਅੰਦਰ ਨਹੀਂ ਜਾਏਗਾ, ਠੀਕ ਹੈ? ਸੋ ਇਹ ਜੇ ਕੋਈ ਇਦਾਂ ਕਰਦਾ ਤਾਂ ਆਪਾਂ ਨੇ ਉਹਨੂੰ ਰੋਕਣਾ ਹੈ। ਔਰ ਜੇ ਆਪਾਂ ਨੂੰ ਜ਼ਰੂਰਤ ਪਏ ਤਾਂ ਆਪਾਂ ਉਹ ਤੇ ਕਾਨੂੰਨੀ ਕਾਰਵਾਈ ਵੀ ਕਰ ਸਕਦੇ ਹਾਂ, ਠੀਕ ਹੈ? ਸੋ ਇਹ ਹੋ ਗਈ ਬਹਾਦਰੀ। ਉਹਦੇ ਵਿੱਚ ਅੰਡਰਸਟੈਂਡਿੰਗ ਵੀ ਹੋਵੇ, ਕਰਟਸੀ ਵੀ ਹੋਵੇ। ਹਰ ਇੱਕ ਬੰਦੇ ਨਾਲ ਆਪਾਂ ਜਿਹੜਾ ਹੈਗਾ ਇੱਜ਼ਤ ਨਾਲ ਗੱਲ ਕਰਨੀ ਹੈ। ਅਨਨੈਸੈਸਰਲੀ ਜੇ ਉਹ ਬੰਦਾ ਐਜੀਟੇਟਡ ਹੈਗਾ ਤਾਂ ਵੀ ਜਿਹੜਾ ਹੈਗਾ ਆਪਾਂ ਉਹਨੂੰ ਕਾਮ ਕਰਨਾ ਹੈ ਕਿ ਬਈ ਤਰੀਕੇ ਨਾਲ ਗੱਲ ਕਰੋ, ਉਹਨੂੰ ਵਾਰਨਿੰਗ ਵੀ ਦੇਣੀ ਹੈ, ਠੀਕ ਹੈ? ਸੋ ਸਿਚੁਏਸ਼ਨ ਨੂੰ ਜਿਹੜਾ ਹੈਗਾ ਆਪਾਂ ਪ੍ਰੋਪਰਲੀ ਮਤਲਬ ਅੰਡਰਸਟੈਂਡਿੰਗ ਨਾਲ, ਬਹਾਦਰੀ ਨਾਲ ਹੈਂਡਲ ਵੀ ਕਰਨਾ ਪੈਂਦਾ ਹੈ। ਸੋ ਇਹ ਚੀਜ਼ਾਂ ਤੁਸੀਂ ਧਿਆਨ 'ਚ ਰੱਖਣੀਆਂ। ਹਰ ਇੱਕ ਪੁਲਿਸ ਅਫਸਰ ਨੂੰ ਆਪਣੇ ਪ੍ਰੀਜ਼ਾਈਡਿੰਗ ਅਫਸਰ ਦਾ ਪਤਾ ਹੋਵੇ। ਪ੍ਰੀਜ਼ਾਈਡਿੰਗ ਅਫਸਰ ਜਿਹੜਾ ਉਹ ਪੋਲਿੰਗ ਸਟੇਸ਼ਨ ਦਾ ਇੰਚਾਰਜ ਹੈ। ਡੀਸੀ ਆਫਿਸ ਵੱਲੋਂ ਇੱਕ ਇੱਕ ਇੰਚਾਰਜ ਲਗਾਇਆ ਜਾਂਦਾ ਉਸ ਪੋਲਿੰਗ ਜਿਹੜਾ ਹੈਗਾ ਲੋਕੇਸ਼ਨ ਦਾ ਲੋਕੇਸ਼ਨ ਦਾ ਮਤਲਬ ਇੱਕ ਲੋਕੇਸ਼ਨ ਤੇ ਦੋ ਤਿੰਨ ਜਿਹੜੇ ਹੈਗੇ ਬੂਥ ਜਿਹਨੂੰ ਆਪਾਂ ਕਹਿੰਦੇ ਆ, ਤੇ ਉਹ ਲੋਕੇਸ਼ਨ ਨੂੰ ਆਪਾਂ ਸਟੇਸ਼ਨ ਵੀ ਕਹਿ ਦਿੰਦੇ ਆ। ਤੁਹਾਨੂੰ ਸਾਰਿਆਂ ਨੂੰ ਤੁਹਾਡਾ ਜਿਹੜਾ ਪ੍ਰੀਜ਼ਾਈਡਿੰਗ ਅਫਸਰ ਹੈ, ਜ- ਜਦੋਂ ਤੁਹਾਡੀ ਡਿਊਟੀ ਲੱਗਦੀ ਹੈ, ਜਿਨ੍ਹਾਂ ਦੀ ਵੀ ਪੋਲਿੰਗ ਸਟੇਸ਼ਨ ਤੇ ਹੈ ਡਿਊਟੀ, ਉਹਨਾਂ ਨੂੰ ਆਪਣੇ ਪ੍ਰੀਜ਼ਾਈਡਿੰਗ ਅਫਸਰ ਦੇ ਬਾਰੇ 'ਚ ਪਤਾ ਹੋਵੇ ਕਿ ਇਹ ਇਹਦਾ ਨਾਮ ਹੈ, ਇਹ ਬੰਦਾ, ਉਹਨੂੰ ਤੁਸੀਂ ਜਾ ਕੇ ਦੇਖ ਕੇ ਆਇਡੈਂਟੀਫਾਈ ਕਰ ਲੈਣਾ ਕਿ ਜਦੋਂ ਕਿਤੇ ਕੋਈ ਪ੍ਰੋਬਲਮ ਆਂਦੀ ਹੈ, VOTING 'ਚ ਪ੍ਰੋਬਲਮ ਆਂਦੀ ਹੈ ਕੋਈ, ਤਾਂ ਵੀ ਜਿਹੜਾ ਹੈਗਾ ਆਪਾਂ ਪ੍ਰੀਜ਼ਾਈਡਿੰਗ ਅਫਸਰ ਨੂੰ ਦੱਸਣਾ ਹੈ। ਆਪਾਂ ਆਪ ਨਹੀਂ ਸਿਸ- ਜਿਹੜਾ ਸਿਸਟਮ 'ਚ ਆਪਾਂ ਆਪ ਨਹੀਂ ਇੰਟਰਫੇਅਰ ਕਰਨਾ, ਠੀਕ ਹੈ? ਕਿਉਂਕਿ ਆਪਾਂ ਨੂੰ ਹਦਾਇਤ ਹੁੰਦੀ ਕਿ ਆਪਾਂ ਜਿਹੜਾ ਬੂਥ ਦੇ ਅੰਦਰ ਨਹੀਂ ਜਾ ਸਕਦੇ। ਸੋ ਜੇ ਕੋਈ ਵੀ ਪ੍ਰੋਬਲਮ ਆਉਂਦੀ ਹੈ VOTING ਨਾਲ ਰਿਲੇਟਡ, ਤਾਂ ਇਮੀਡੀਏਟਲੀ ਜਿਹੜਾ ਪ੍ਰੀਜ਼ਾਈਡਿੰਗ ਅਫਸਰ ਨੂੰ ਦੱਸਣਾ ਹੈ। ਜੇ ਤੁਹਾਡਾ ਜਿਹੜਾ ਉਸ ਸਟੇਸ਼ਨ ਦਾ ਇੰਚਾਰਜ ਜੇ ਵਾਸ਼ਰੂਮ ਗਿਆ ਜਾਂ ਰੋਟੀ ਖਾ ਰਿਹਾ, ਤਾਂ ਕੋਈ ਵੀ ਤੁਹਾਡੇ ਚੋਂ ਬੰਦਾ ਜਿਹੜਾ ਹੈਗਾ ਪ੍ਰੀਜ਼ਾਈਡਿੰਗ ਅਫਸਰ ਦੇ ਧਿਆਨ 'ਚ ਲਿਆ ਸਕਦਾ ਵੀ ਆਹ ਪ੍ਰੋਬਲਮ ਆ ਗਈ ਹੈ। ਦੇ ਬਾਹਰ ਆਪਣੇ ਗਜ਼ਟਿਡ ਅਫਸਰ ਨੂੰ ਤੁਸੀਂ ਨੋਟ ਕਰਾਉਣਾ ਹੈ, ਐਸਐਚਓ ਨੂੰ ਨੋਟ ਕਰਾਉਣਾ ਹੈ, ਆਪਣੇ ਸੀਨੀਅਰ ਨੂੰ ਨੋਟ ਕਰਾਉਣਾ ਵੀ ਇੱਥੇ ਇਸ ਚੀਜ਼ ਦੀ ਜ਼ਰੂਰਤ ਹੈਗੀ ਹੈ, ਠੀਕ ਹੈ? ਰਾਤ ਨੂੰ ਜੇ ਸਟੇ ਕਰਨਾ ਪੈਂਦਾ ਉਸ ਜਗ੍ਹਾ ਤੇ, ਜੇ ਤੁਹਾਡੇ ਕੱਪੜੇ ਆਪਣੇ ਹੋਣ, ਕਿਸੇ ਦੇ ਘਰੇ ਜਾ ਕੇ ਨਹੀਂ ਚੇਂਜ ਕਰਨੇ, ਠੀਕ ਹੈ? ਰੋਟੀ ਜਿਹੜੀ ਹੈ ਵੀ ਤੁਹਾਡੀ ਆਪਣੀ ਹੋਏ, ਅਰੇਂਜਮੈਂਟ ਜਿਹੜਾ ਇਹਨਾਂ ਦਾ ਫੂਡ ਦਾ ਕਿਵੇਂ ਕੀਤਾ ਹੈ ਨਾ? ਹਾਂ, ਸੋ ਉਹ ਜਿਹੜਾ ਹੈਗਾ ਸਭ ਨੇ ਆਪਣਾ ਆਪਣਾ ਅਰੇਂਜਮੈਂਟ ਰੱਖਣਾ, ਕਿਸੇ ਦੇ ਘਰੇ ਜਾ ਕੇ ਨਹੀਂ ਖਾਣਾ, ਭਾਵੇਂ ਤੁਹਾਡਾ ਰਿਸ਼ਤੇਦਾਰ ਹੋਵੇ। ਹਾਂ, ਮੇਲਸ ਨੇ ਜਿਵੇਂ ਤੁਸੀਂ ਉੱਥੇ ਹੀ ਰਹਿਣਾ ਹੈਗਾ ਰਾਤ ਨੂੰ, ਤਾਂ ਕਿਸੇ ਦੇ ਘਰੇ ਨਹੀਂ ਜਾਣਾ, ਭਾਵੇਂ ਕੋਈ ਕਿੰਨਾ ਵੀ ਕਲੋਜ਼ ਤੁਹਾਡਾ ਰਿਸ਼ਤੇਦਾਰ ਹੋਵੇ, ਭਰਾ ਭੈਣ ਹੋਵੇ, ਕਿਉਂਕਿ ਉਹਦੇ ਨਾਲ ਜਿਹੜਾ ਹੈਗਾ ਜਿਹੜੇ ਆਪਣੇ ਜਿਹੜੇ ਕੁਝ ਇਦਾਂ ਦੇ ਲੋਕ ਹੁੰਦੇ ਨੇ, ਉਹਨਾਂ ਨੂੰ ਇੱਕ ਬਹਾਨਾ ਮਿਲ ਜਾਂਦਾ ਹੈ, ਦੇਖੋ ਜੀ ਇਹ ਫਲਾਣੇ ਪਾਰਟੀ ਦੇ ਬੰਦੇ ਦੇ ਘਰੇ ਗਿਆ, ਠੀਕ ਹੈ ਨਾ? ਸੋ ਉਹ ਨਹੀਂ ਕਰਨਾ। ਜਿਹੜੇ ਬੰਦੇ ਵੋਟ ਪਾਣ ਆਉਂਦੇ ਆ, ਉਹਨਾਂ ਦੀ ਫਰਿਸਕਿੰਗ ਜ਼ਰੂਰ ਕਰਨੀ ਹੈ, ਸਮਝ ਗਏ? ਜਿਹੜਾ ਵੀ ਵੋਟਰ ਜਿਹੜਾ ਹੈਗਾ ਉਸ ਲੋਕੇਸ਼ਨ ਦੇ ਵਿੱਚ ਅੰਦਰ ਦਾਖਲ ਹੁੰਦਾ, ਉਹਦੀ ਪ੍ਰੋਪਰ ਫਰਿਸਕਿੰਗ ਹੋਵੇ, ਉਹਦੇ ਕੋਲ ਕੀ ਕੀ ਚੀਜ਼ਾਂ ਉਹ ਚੈੱਕ ਕਰ ਲਓ, ਠੀਕ ਹੈ? ਵਿਦਆਊਟ ਫਰਿਸਕਿੰਗ ਨਹੀਂ ਉਹਨੂੰ ਜਾਣ ਦੇਣਾ, ਭਾਵੇਂ ਉਹ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਹੋਵੇ, ਉਹ ਕਿਸੇ ਵੀ ਲੈਵਲ ਦਾ ਬੰਦਾ ਹੋਵੇ। ਆਪਣੀ ਡਿਊਟੀ ਇਹ ਹੈ ਕਿ ਆਪਾਂ ਉਹਨੂੰ ਚੈੱਕ ਕਰਕੇ ਫੇਰ ਅੰਦਰ ਜਾਣ ਦੇਣਾ। ਲਾਊਡ ਸਪੀਕਰ ਜਾਂ ਕੋਈ ਜਿਹਨੂੰ ਮੈਗਾਫੋਨ ਆਪਾਂ ਕਹਿੰਦੇ ਆ, ਜੇ ਕਿਤੇ ਜ਼ਰੂਰਤ ਪਵੇ ਉਹਨੂੰ ਯੂਜ਼ ਕਰਨਾ ਹੈ। ਕਈ ਵਾਰੀ ਕੋਈ ਚੀਜ਼ ਅਨਾਉਂਸ ਕਰਨੀ ਪੈਂਦੀ ਹੈ, ਕੋਈ ਬਜ਼ੁਰਗ ਬੰਦਾ ਉੱਥੇ ਡਿੱਗ ਪੈਂਦਾ ਹੈ ਤੇ ਉਹ ਉਹਨੂੰ ਆਪਾਂ ਜਿਹੜਾ ਹੈਗਾ ਸਾਰਿਆਂ ਨੂੰ ਕਹਿਣਾ ਵੀ ਜਗ੍ਹਾ ਦੇਵੋ, ਅਸੀਂ ਇਸ ਬੰਦੇ ਨੂੰ ਬਾਹਰ ਕੱਢ ਕੇ ਐਂਬੂਲੈਂਸ 'ਚ ਰੱਖਣਾ ਹੈਗਾ। ਤਾਂ ਜੇ ਲਾਊਡ ਸਪੀਕਰ ਹੋਏਗਾ ਆਸੇ-ਪਾਸੇ ਤਾਂ ਉਹ ਚੰਗਾ ਰਹਿੰਦਾ। ਸੋ ਇਹ ਜ਼ਰੂਰ ਧਿਆਨ ਰੱਖਣਾ ਕਿ ਤੁਹਾਡਾ ਜਿਹੜਾ ਉਸ ਜਗ੍ਹਾ ਦਾ ਲਾਊਡ ਸਪੀਕਰ ਹੈ, ਕਿਹੜੇ ਐਸਐਚਓ ਦੇ ਕੋਲ ਹੈ, ਕਿਹੜੇ ਇੰਚਾਰਜ ਦੇ ਕੋਲ ਹੈ। ਜੇ ਜ਼ਰੂਰਤ ਪਏ ਤਾਂ ਇਮੀਡੀਏਟਲੀ ਤੁਸੀਂ ਉਹਨੂੰ ਉੱਥੇ ਬੁਲਾ ਸਕੋ। ਬਾਕੀ ਚੀਜ਼ਾਂ ਤੁਹਾਨੂੰ ਪਤਾ ਹੈਗੀਆਂ, ਮੈਡਮ ਨੇ ਤੁਹਾਨੂੰ ਪੁੱਛਿਆ ਵੀ ਪਹਿਲੇ ਆਲਮੋਸਟ ਸਾਰੇ ਬੰਦਿਆਂ ਨੇ ਤੁਸੀਂ ਜਿਹੜਾ ਹੈਗਾ ਇਹ ਇਲੈਕਸ਼ਨ ਡਿਊਟੀ ਕੀਤੀ ਹੋਈ ਹੈ, ਸੋ ਜ਼ਿਆਦਾ ਮੈਂ ਚੀਜ਼ਾਂ ਨਹੀਂ ਕਹੂੰਗਾ।